ਪੰਜਾਬ ਵਿੱਚ ਅਕਸਰ ਹੀ ਨੌਜਵਾਨ ਆਪਣੇ ਘਰ ਦੇ ਹਾਲਾਤ ਸੁਧਾਰਨ ਦੇ ਲਈ ਵਿਦੇਸ਼ ਜਾ ਕੇ ਕਮਾਈ ਕਰਦੇ ਹਨ ਇਸੇ ਤਰ੍ਹਾਂ ਹੀ ਜ਼ਿਲ੍ਹਾ ਤਰਨਤਾਰਨ ਦਾ ਗੁਰਜੰਤ ਸਿੰਘ ਘਰ ਦੇ ਹਾਲਾਤ ਸੁਧਾਰਨ ਲਈ ਦੁਬਈ ਗਿਆ ਲੇਕਿਨ ਦੁਬਈ ਵਿਖੇ ਉਸ ਦੀ ਮੌਤ ਹੋ ਗਈ ਅਤੇ ਦੁਬਈ ਦੇ ਉੱਗੇ ਕਾਰੋਬਾਰੀ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ ਪੀ ਸਿੰਘ ਓਬਰਾਏ ਦੇ ਯਤਨਾ ਸਦਕਾ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨਾਰਲਾ ਨਾਲ ਸੰਬੰਧਿਤ ਗੁਰਜੰਤ ਸਿੰਘ ਅਮਿਤਕ ਸ਼ਰੀਰ ਦੁਬਈ ਤੋਂ ਅੰਮ੍ਰਿਤਸਰ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਾਇਆ ਇਸ ਸੰਬੰਧਿਤ ਜਾਣਕਾਰੀ ਸਾਂਝੀ ਕਰਦਿਆ ਸਰਬਤ ਦਾ ਭਰਲਾ ਟਰੱਸਟ ਦੇ ਆਗੂ ਸੁਖਦੀਪ ਸਿੰਘ ਨੇ ਦੱਸਿਆ ਕਿ ਇੱਕ ਮਾਸੂਮ ਬੱਚੇ ਦਾ ਪਿਤਾ ਗੁਰਜੰਤ ਸਿੰਘ ਵੀ ਹੋਰਨਾਂ ਨੌਜਵਾਨਾਂ ਵਾਂਗ ਆਪਣੇ ਪਿੱਤਰਪਵਿੱਖ ਦੇ ਸੁਪਨੇ ਲੈ ਕੇ ਅਜੇ ਬੀਤੀ 21 ਮਾਰਚ ਨੂੰ ਹੀ ਦੁਬਈ ਆਇਆ ਸੀ ਕਿ ਕੇਵਲ 10 ਦਿਨ ਬਾਅਦ ਹੀ 31 ਮਾਰਚ ਨੂੰ ਅਣਕਿਆਸੀ ਹਾਲਾਤਾਂ ਚੋਂ ਦੀ ਮੌਤ ਹੋ ਗਈ। ਹਾਂਜੀ ਸਾਡਾ ਨਾਮ ਜੀ ਮੈਂ ਜੀ ਗੁਰਦੇਵ ਸਿੰਘ ਅਚਾ ਜੀ ਕਿਹੜੇ ਪਿੰਡ ਤੋਂ ਆ ਕੇ ਕੀ ਨੌਜਵਾਨਾ ਹਾਦਸਾ ਵਾਪਰਿਆ ਦੀ ਇਹ ਇਹ ਜੀ ਸਾਡਾ ਪਰਿਵਾਰ ਦਾ ਨਜ਼ਦੀਕੀ ਰਿਸ਼ਤੇਦਾਰ ਗੁਰਜੰਟ ਸਿੰਘ ਨੌਜਵਾਨ ਜਿਹੜਾ ਪਿੰਡ ਨਾਰਲਾ ਸੀ ਕੁਝ ਦਿਨ ਪਹਿਲਾਂ ਰੋਜੀ ਰੋਟੀ ਦੀ ਭਾਲ ਵਾਸਤੇ ਵਿਦੇਸ਼ ਚ ਗਿਆ ਹੱਸਦਾ ਖੇਡਦਾ ਗਿਆ ਪਰਿਵਾਰ ਨੂੰ ਹੱਸਦਾ ਖੇਡਿਆ ਛੱਡ ਕੇ ਗਿਆ ਉੱਥੇ ਜਾ ਕੇ ਕੁਝ ਦਿਨਾਂ ਬਾਅਦ ਇਹਦੇ ਦਰਦਨਾਕ ਹਾਦਸੇ ਦੀ ਖਬਰ ਮਿਲੀ ਪਰਿਵਾਰ ਨੂੰ ਤੇ ਬਹੁਤ ਪਰਿਵਾਰ ਜਿਹੜਾ ਸਦਮੇ ਚ ਗਿਆ ਉਸ ਔਖੀ ਘੜੀ ਦੇ ਵਿੱਚ ਸਾਡੇ ਅਸੀਂ ਸਾਰਿਆਂ ਨੇ ਅਪਰੋਚ ਕਰਕੇ ਸਰਦਾਰ ਐਸਪੀ ਸਿੰਘ ਬਰਾਏ ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੇ ਸਰਪੱਤ ਦਾ ਭਰਾ ਚੈਰੀਟੇਬਲ ਟਰਸਟ ਆ ਇਹਨਾਂ ਨੇ ਸਾਡੀ ਔਖੇ ਸਮੇਂ ਤੇ ਬਾਹ ਫੜੀ ਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਬਹੁਤ ਵੱਡਾ ਯੋਗਦਾਨ ਇਹਨਾਂ ਦਾ ਅੱਜ ਜਿਹੜਾ ਬੱਚਾ ਉਹਦੀ ਡੈੱਡ ਬੋਡੀ ਇੱਥੇ ਆ ਰਹੀ ਆ ਪਰਿਵਾਰ ਨੇ ਮਾਪਿਆਂ ਨੇ ਉਹਦਾ ਮਿਤ੍ਰਕ ਸਰੀਰ ਦੇ ਵਿੱਚ ਉਹਦਾ ਮੂੰਹ ਵੇਖਣਾ ਇਹ ਇਹਨਾਂ ਦੇ ਕਰਕੇ ਇਹਨਾਂ ਦੀ ਬਦੌਲਤ ਹੀ ਹੋ ਸਕਿਆ ਸੰਭਵ ਇਸ ਕਰਕੇ ਪਰਿਵਾਰ ਵੱਲੋਂ ਮੁਤੈਰਿਸਤਾਰਾਂ ਵੱਲੋਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਤੇ ਐਸਪੀ ਸਿੰਘ ਉਬਰਾਏ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਜੀ। ਅਹ ਹਾਜੀ ਸਰ ਤੁਹਾਡਾ ਨਾਮ ਜੀ। ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਝਾ ਜੋਨ ਦਾ ਸਲਾਹਕਾਰ ਆ। ਅਸਲ ਵਿੱਚ ਕਿੰਨਾ ਦੀ ਬੋਡੀ ਆ ਰਹੀ ਹੈ ਤੇ ਕੀ ਇਨਸੀਡੈਂਟ ਹੋਇਆ ਸੀ ਜੀ ਆ ਕਿਤੇ ਕਿਹੜੇ ਲੱਕ ਦੇ ਹੈਗੇ। ਬੜੀ ਦੁਖਦਾਈ ਖਬਰ ਮਿਲੀ ਸੀਗੀ ਕਿ ਅਮਰitsar ਜ਼ਿਲ੍ਹੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਿਹੜਾ ਨਾਰਲਾ ਪਿੰਡ ਆ ਉੱਥੋਂ ਦਾ ਇੱਕ ਨੌਜਵਾਨ ਸੀਗਾ 35 ਸਾਲ ਦਾ ਗੁਰਜੰਟ ਸਿੰਘ ਪੁੱਤਰ ਕਾਬਲ ਸਿੰਘ ਉਹ ਇੱਥੋਂ ਆਪਣੇ ਰੋਜ਼ਗਾਰ ਦੀ ਭਾਲ ਵਾਸਤੇ ਇਸੇ ਸਾਲ ਹੀ 21 ਮਾਰਚ ਦੇ ਕਰੀਬ ਦੁਬਈ ਗਿਆ ਸੀਗਾ ਪਰ 10 ਦਿਨ ਬਾਅਦ ਉੱਥੇ ਉਹਦੀ ਬੜੇ ਅਣਜਾਣ ਜਿਹੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਕਾਫੀ ਸਮੇਂ ਬਾਅਦ ਜਦੋਂ ਇੱਥੇ ਪਰਿਵਾਰ ਵਾਲਿਆਂ ਨੇ ਉਹਨਾਂ ਦੀ ਸਾਕਸਬੰਧੀਆਂ ਨੇ ਸਾਡੀ ਅੰਮ੍ਰਿਤਸਰ ਟੀਮ ਨਾਲ ਸੰਪਰਕ ਕੀਤਾ ਇਸ ਘਟਨਾ ਬਾਰੇ ਸਾਹਦ ਸੇ ਬਾਰੇ ਤੇ ਫਿਰ ਅਬਰਾਇ ਸਾਹਿਬ ਦੇ ਸੰਪਰਕ ਦੇ ਵਿੱਚ ਉਹਨਾਂ ਦੀ ਜਾਣਕਾਰੀ ਦੇ ਵਿੱਚ ਸਾਰਾ ਕੁਝ ਇਹ ਮਾਮਲਾ ਆਇਆ ਉਹਨਾਂ ਨੇ ਫਿਰ ਇੱਥੋਂ ਰਿਸ਼ਤੇਦਾਰ ਕੋਈ ਗਿਆ ਸੀਗਾ ਉਹਦੇ ਕੋਲੋਂ ਪਛਾਣ ਕਰਵਾ ਕੇ ਗੁਰਪ੍ਰੀਤ ਸਿੰਘ ਨਾਂ ਦਾ ਰਿਸ਼ਤੇਦਾਰ ਗਿਆ ਸੀਗਾ ਪਛਾਣ ਕਰਵਾ ਕੇ ਸਾਰੇ ਉਹਦੇ ਕਾਗਜ਼ ਪੱਤਰ ਤਿਆਰ ਕਰਵਾ ਕੇ ਤੇ ਇਹ ਡੈੱਡ ਬੋਡੀ ਜਿਹੜੀ ਆ ਇੱਥੇ ਅੱਜ ਭੇਜੀ ਆ ਇਹ ਇਹ ਪਰਿਵਾਰ ਨਾਲ ਬੜਾ ਵੱਡਾ ਹਾਦਸਾ ਹੋਇਆ ਜੀ ਇਹ ਮੁੰਡਾ ਬੜਾ ਮਿਹਨਤੀ ਸੀ ਦੱਸ ਰਿਹਾ ਹੈ ਕਿ ਬੜਾ ਕੁਝ ਚੰਗਾ ਕਰਨ ਦੀ ਖਾਸ਼ ਨਾਲ ਇਥੋਂ ਗਿਆ ਸੀਗਾ ਕੁਝ ਆਪਣੇ ਆਰਥਿਕ ਤੌਰ ਤੇ ਪਰਿਵਾਰ ਨੂੰ ਮਜ਼ਬੂਤ ਕਰਨ ਦੀ ਖਾਸ਼ ਨਾਲ ਪਰ ਦੱਸਦੇ ਨਹੀਂ ਸਿਰਫ ਦਵਾਈ ਉੱਥੇ ਰਿਹਾ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਉੱਥੇ ਪਿੱਛੇ ਇਹਦੀ ਵਾਈਫ ਆ ਇੱਕ ਬੇਟੀ ਹੈ ਇਹਦੀ 1.5 ਸਾਲ ਦੀ ਵਾਈਫ ਪ੍ਰੈਗਨੈਂਟ ਹੈ ਇਹਦੇ ਫਾਦਰ ਸਾਹਿਬ ਉਹ ਸਰੀਰਕ ਤੌਰ ਤੇ ਉਹ ਵੀ ਠੀਕ ਨਹੀਂ ਗਏ ਸੋ ਇਹ ਪਰਿਵਾਰ ਨਾਲ ਬਹੁਤ ਦੁਖਦਾਈ ਹਾਦਸਾ ਹੋਇਆ ਜੀ ਤੇ ਇਹ ਵੀ ਹੁਣ ਤੱਕ ਇਹ ਆ ਕਿ ਸਰਬੱਤ ਦਾ ਭਲਾ ਚੈਰਿਟੀ ਟ੍ਰਸਟ ਵੱਲੋਂ ਜਿਹੜੀ ਹੁਣ ਤੱਕ ਇਹ ਜਿਹੜੇ ਪੀੜਤ ਨੌਜਵਾਨ ਜਾਂ ਮ੍ਰਿਤਕ ਨੌਜਵਾਨ ਜਿਹੜੇ ਉੱਥੇ ਕੋਈ ਇਸ ਤਰ੍ਹਾਂ ਦੇ ਜਹਾਜ਼ੇ ਦਾ ਸ਼ਿਕਾਰ ਹੋ ਜਾਂਦੇ ਆ ਉਹਨਾਂ ਦੀਆਂ ਡੈੱਡ ਬੋਡੀਜ਼ ਇੱਥੇ ਭੇਜੀ ਜਾਂਦੀਆਂ ਨੇ ਇਸ ਕੇਸ ਦੇ ਵਿੱਚ ਜਿਹੜਾ ਖਰਚਾ ਆ ਉਹ ਸਾਰਾ ਜਿਹੜੇ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਕੀਤਾ ਇੱਕ ਨੇ ਬਾਕੀ ਜਿਹੜਾ ਜੋ ਕਾਗਜ਼ ਪੱਤਰ ਸੀ ਸਾਰਾ ਰਾਏ ਸਾਹਿਬ ਨੇ ਆਪਣੇ ਜਿਹੜਾ ਉਹਨਾਂ ਦੇ ਪੀਏ ਨੇ ਬਲਦੀਪ ਸਿੰਘ ਚਾਲ ਉਹਨਾਂ ਦੇ ਰਾਹੀਂ ਸਾਰਾ ਕਾਗਜ਼ ਪੱਤਰ ਤਿਆਰ ਕਰਕੇ ਇਹ ਡੈੱਡ ਬੋਡੀ ਭੇਜੀ ਆ ਤੇ ਇਹ ਵੀ ਦੱਸ ਦਿਆ ਜਾਵਾਂ ਕਿ ਇਹ 355 ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਆਂ ਜਿਹੜੀਆਂ ਹੁਣ ਤੱਕ ਰਾਏ ਸਾਹਿਬ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹ ਆਪਣੀ ਯਤਨਾਂ ਨਾਲ ਭੇਜ ਚੁੱਕੇ ਨੇ ਇੱਥੇ ਜੀ ਕਈ ਵਾਰੀ ਸਰਕਾਰਾਂ ਫੇਲ ਹੋ ਜਾਂਦੀਆਂ ਨੇ ਲੇਕਿਨ ਇਹ ਜਿਹੜੀ ਟਰਸਟ ਆ ਗਈ ਇਹ ਨਾ ਵਧੀਆ ਕੰਮ ਕਰ ਰਹੀ ਹੈ ਜੀ ਤਸਵੀਰ ਦੇਖ ਰਹੀ ਹੈ ਅਜੀ ਵੇਖੋ ਲੋੜਵੰਦ ਦੀ ਬਾਹ ਫੜਨੀ ਜਿਵੇਂ ਰਾਏ ਸਾਹਿਬ ਹਰ ਖੇਤਰ ਦੇ ਵਿੱਚ ਹੀ ਇਕੱਲੀ ਇਸ ਨਹੀਂ ਹੋਰ ਵੀ ਖੇਤਰ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਜਿਵੇਂ ਲੌਕਡਾਊਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਉੱਥੇ ਬੇਰੋਜ਼ਗਾਰ ਹੋ ਗਏ ਸੀਗੇ ਫਸ ਗਏ ਸੀ ਉਧਰ ਖਾੜੀ ਮੁਲਕਾਂ ਦੇ ਵਿੱਚ ਤੇ ਉਦੋਂ ਵੀ ਬਰਾਇ ਸਾਬ ਨੇ ਕੇਵਲ ਇਹ ਨਹੀਂ ਕਿ ਸਿਰਫ ਜਿਹੜੇ ਡੈੱਡ ਬੋਡੀਜ਼ ਭੇਜਦੇ ਆ ਉਦੋਂ ਜਿਹੜੇ ਨੌਜਵਾਨ ਉਧਰ ਫਸ ਗਏ ਸੀ ਚਾਰ ਚਾਰਟਰਡ ਪਲੇਨ ਕਰਕੇ ਆਪਣੇ ਖਰਚੇ ਤੇ ਸਾਲਮ ਜਹਾਜ਼ ਜਿਹੜੇ ਕਰਕੇ ਉਹ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਨੌਜਵਾਨ ਇੱਥੇ ਲੈ ਕੇ ਆਏ ਸੀ ਬਰਾਇ ਸਾਬ ਇਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਖਾਸ ਕਰਕੇ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਕਿਸੇ ਦੀ ਉੱਥੇ ਬਾਹ ਫੜਨ ਵਾਲਾ ਕੋਈ ਨਹੀਂ ਪਰਿਵਾਰ ਦੀ ਇੰਨੀ ਸਮਰੱਥਾ ਤੇ ਪਹੁੰਚ ਨਹੀਂ ਹੁੰਦੀ ਕਈ ਵਾਰੀ ਕਿ ਉੱਥੇ ਜਾ ਕੇ ਉਹ ਆਪਣੇ लाडले ਨੂੰ ਆਪਣੇ ਪੁੱਤਰ ਨੂੰ ਵਾਪਸ ਲਿਆ ਸਕਣ ਉਹਦੇ ਆਖਰੀ ਵਾਰ ਦਰਸ਼ਨ ਕਰ ਸਕਣ ਉਹਦੀਆਂ ਆੰਤਮ ਰਸਮਾਂ ਕਾਪ ਕਰ ਸਕਣ ਤੇ ਫਿਰ ਇਹੋ ਜਿਹੇ ਮੌਕੇ ਤੇ ਬਰਾਇ ਸਾਬ ਨੂੰ ਯਾਦ ਕੀਤਾ ਜਾਂਦਾ ਤੇ ਉਹ ਕਦੀ ਵੀ ਉਹਨਾਂ ਨੇ ਜਿਹੜਾ ਅਜੇ ਤੱਕ ਮਤਲਬ ਨਾ ਨਹੀਂ ਕੀਤੀ ਕਿਸੇ ਨੂੰ ਤੇ ਦੂਸਰਾ ਇਹ ਵੀ ਆ ਕਿ ਉਹਨਾਂ ਨੇ ਹੁਣ ਹੁਣੇ ਗੱਲ ਹੋਈ ਸੀ ਉਹਨਾਂ ਐਲਾਨ ਕੀਤਾ ਬਰਾਇ ਸਾਬ ਨੇ ਕਿ 2.5 ਹਜ਼ਾਰ ਰੁਪਿਆ ਪ੍ਰਤੀ ਮਹੀਨਾ ਪੈਨਸ਼ਨ ਜਿਹੜੀ ਆ ਉਹ ਮ੍ਰਿਤਕ ਨੌਜਵਾਨ ਕੁਰਜੰਟ ਸਿੰਘ ਦੇ ਪਰਿਵਾਰ ਨੂੰ ਦਿੱਤੀ ਜਾਊਗੀ ਉਹ ਕਿਸ ਤਰ੍ਹਾਂ ਵੰਡ ਕਰਨੀ ਆ ਉਹ ਸਾਰਾ ਦੱਸਿਆ ਗਿਆ 8000 ਰੁਪਏ ਮਹੀਨਾ ਪੈਨਸ਼ਨ ਵੀ ਜਿਹੜੀ ਨਾਲ ਲਾਤੀ ਗਈ ਹੈ ਜੀ